ਤੇ ਜਿਵੇਂ ਇੱਧਰ ਵੀ ਤਿਆਰ ਹੋ ਰਿਹਾ ਸੂਟ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਟੋਟਲੀ ਹੈਂਡ ਵਰਕ ਦਾ ਸੂਟ ਤਿਆਰ ਹੋ ਰਹੇ ਨੇ ਤੇ ਤੁਸੀਂ ਆਪਣੇ ਅਕੋਰਡਿੰਗ ਸਾਰਾ ਤਿਆਰ ਕਰਾ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ।
ਹੁਣ ਆਪਣੇ ਕੋਲ ਜਿੱਦਾਂ ਕਿ ਹੈਂਡ ਵਰਕ ਦੇ ਪੀਸ, ਆਹ ਦੇਖੋ, ਆਹ ਵਾਲੇ ਤਿਆਰ ਕਰੇ ਹੋਏ ਆ।
ਹਾਂਜੀ, ਲਓ ਜੀ, ਇਹ ਮਤਲਬ ਇਹ ਕਸਟਮਰ ਦੇ ਅਕੋਰਡਿੰਗ ਹੋਇਆ ਜੀ।
ਇਹ ਸਾਡੇ ਸਾਰਾ ਆਪਣੇ ਹੱਥੀਂ ਕੰਮ, ਇਹ ਕਸਟਮਰ ਦੇ ਅਕੋਰਡਿੰਗ ਹੈ ਜਿਹੜਾ ਜਿੰਨੀ ਕਿ ਡਿਮਾਂਡ ਤੇ ਆਪਣੇ ਕੋਲ ਕਸਟਮਰ ਦਾ ਆਉਂਦੀ ਹੈ, ਫਿਰ ਉਹਦੇ ਹਿਸਾਬ ਦੇ ਨਾਲ ਆਪਾਂ।
ਠੀਕ ਆ, ਠੀਕ ਆ ਜੀ। ਲਓ ਜੀ, ਜਿੰਨਾ ਕੁ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਨਾ, ਉਨਾ ਕੁ ਵੀ ਕਰਾ ਸਕਦੇ ਹੋ। ਤੇ ਲਓ ਵੀ, ਜਿਹੜੇ ਦੁਕਾਨ ਦੇ ਓਨਰ ਨੇ, ਉਹ ਬਾਈ ਹੁਣੀ ਆਪ ਸਾਰੇ ਕੰਮ ਕਰ ਰਹੇ ਨੇ। ਇਹ ਕੀ ਕੰਮ ਆ ਵੀਰੇ?
ਇਹ ਹੈ ਜੀ ਟ੍ਰੇਸਿੰਗ ਤਿਆਰ ਕਰ ਰਹੇ ਹਾਂ, ਜਿਹੜੀ ਆਪਣੀ ਮੇਨ ਡਿਜ਼ਾਈਨਿੰਗ ਹੈ ਨਾ, ਅਸੀਂ ਉਹ ਗਲੀਆਂ ਮੈਂ ਆਪ ਗਲੀਆਂ ਪਾ ਕੇ ਟਰੇਸ ਬਣਾ ਕੇ ਤੇ ਗਲੀਆਂ ਪਾ ਕੇ ਨਾ ਉਹਨੇ ਡਿਜ਼ਾਈਨ ਫਿਰ ਅੱਗੇ ਜਾ ਕੇ ਅੱਡੇ ਦੇ ਉੱਤੇ ਛਪੂਗਾ।
ਹਾਂਜੀ, ਠੀਕ ਆ ਜੀ। ਤੇ ਉਸ ਤੋਂ ਅੱਗੇ ਵੀ ਵਰਕ ਹੋ ਰਿਹਾ, ਇਹ ਕਿਹੜਾ ਵਰਕ ਹੋ ਰਿਹਾ ਜੀ?
ਇਹ ਪਫ ਥ੍ਰੈਡ ਦਾ ਵਰਕ ਹੈ ਜੀ।
ਠੀਕ ਆ ਜੀ।
ਇਹ ਪਫ ਥ੍ਰੈਡ ਦੇ ਵਿੱਚ ਆਪਣਾ ਜਾਣੀ ਕਿ ਇਹਨੂੰ ਅਲੱਗ ਹੈ ਜੀ, ਕਾਰੀਗਰ ਨੇ ਇਹਨੇ ਇਹ ਤਿਆਰ ਕਰਦੇ ਨੇ।
ਹਾਂਜੀ, ਲਓ ਠੀਕ
ਹੁਣ ਆਹ ਦੇਖੋ, ਸਾਡੇ ਕੋਲੇ 2 2 3 3 ਪੀਸ, 4 4 ਪੀਸ, ਸਾਰੇ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਤਿਆਰ ਕਰਾ ਸਕਦੇ ਹੋ।
ਕਰੋ ਨਾ ਸਾਰਾ ਤੁਸੀਂ। ਲਓ ਤੇ ਆਹ ਦੇਖੋ ਸਾਰਾ।
ਦੇਖੋ,
ਲਓ ਵੀ, ਆਹ ਦੇਖੋ ਵਰਕ ਸਾਰਾ।
ਪ੍ਰਿੰਟ ਬੇਸ ਹੋ ਗਏ ਜਾਂ ਫਿਰ ਆਹ ਪਫ ਥ੍ਰੈਡ ਦਾ ਕੰਮ ਹੋ ਗਿਆ ਆਪਣਾ।
ਲਓ ਜੀ, ਠੀਕ ਆ ਜੀ।
ਹਾਂਜੀ, ਆਹ ਚੀਜ਼ ਨੂੰ ਬਾਦਲਾ ਕਹਿੰਦੇ ਨੇ ਜੀ।
ਅੱਛਾ, ਆਹ ਨਹੀਂ ਹੈ।
ਆਹ ਜਿਹੜੀ ਚਮਕ ਆ ਰਹੀ ਹੈ ਨਾ ਜੀ, ਇਹਨੂੰ ਬਾਦਲੇ ਦਾ ਕੰਮ ਕਹਿੰਦੇ ਨੇ।
ਹਾਂਜੀ ਹਾਂਜੀ, ਠੀਕ ਆ ਜੀ।
ਇਹ ਬਹੁਤ ਘੱਟ ਲੋਕ ਕੰਮ ਕਰਦੇ ਨੇ ਉਰੇ ਆਪਣੇ।
ਲਓ ਵੀ, ਜ਼ਰੂਰ ਕੰਟੈਕਟ ਕਰਿਓ।
ਔਰ ਕਿਸੇ ਨੇ ਕਈ ਮੈਂ ਗੱਲ ਕਰਨੀ ਭੁੱਲ ਗਿਆ ਸੀ ਵੀ ਜੇ ਕਿਸੇ ਭੈਣ ਨੇ ਕਿਸੇ ਨੇ ਬੁਟੀਕ ਕੋਈ ਨਵਾਂ ਤਿਆਰ ਕਰ ਰਹੇ ਨੇ, ਕੋਈ ਬੁਟੀਕਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਨਾ ਕਿਸੇ ਨੇ ਵੀ, ਉਹ ਬੇਫਿਕਰ ਹੋ ਕੇ ਸਾਡੇ ਨਾਲ ਇੱਕ ਵਾਰ ਰਾਬਤਾ ਕਰੋ।
ਹਾਂਜੀ, ਠੀਕ ਆ ਜੀ।
ਹੋਲਸੇਲ ਤੋਂ ਵੀ ਹੋਲਸੇਲ ਰੇਟ ਜਿਹੜਾ ਉਹ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਲਾ ਕੇ ਅਸੀਂ ਬਹੁਤ ਘੱਟ ਮਾਰਜਨ ਦੇ ਉੱਤੇ ਕੰਮ ਕਰਕੇ ਅਸੀਂ ਉਹਨਾਂ ਨੂੰ ਚੀਜ਼ ਅਸੀਂ ਦੇ ਸਕਦੇ ਹਾਂ ਕਿ ਸਾਡਾ ਫਰਜ਼ ਹੈ ਕਿ ਅਸੀਂ ਉਸ ਨਵੇਂ ਬੰਦੇ ਨੂੰ, ਦੇਖੋ ਜਿਵੇਂ ਸਾਨੂੰ ਕਿਸੇ ਨੇ ਸਟੈਂਡ ਕਰਿਆ ਕਿ ਅਸੀਂ ਵੀ ਉਹਨਾਂ ਨੂੰ ਸਟੈਂਡ ਕਰ ਸਕਦੇ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਲਓ ਵੀ, ਜੇ ਤੁਸੀਂ ਆਪਦਾ ਕੰਮ ਵੀ ਸ਼ੁਰੂ ਕਰਨਾ ਤਾਂ ਉਹ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡੀ ਪੂਰੀ ਹੈਲਪ ਕਰਨਗੇ, ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਜੇ ਤੁਸੀਂ ਸ਼ਹਿਰ ਮਲੇਰਕੋਟਲੇ ਦੇ ਖੁਦ ਦੇ ਆਪਣੇ ਹੈਂਡ ਵਰਕ ਦੇ ਸੂਟ ਤਿਆਰ ਕਰਵਾਉਣੇ ਆ ਆਪਣੇ ਅਕੋਰਡਿੰਗ, ਜਾਂ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਹੈਂਡ ਵਰਕ ਦੇ ਸੂਟ ਬਿਲਕੁਲ ਸਸਤੇ ਰੇਟਾਂ 'ਤੇ ਮਿਲ ਜਾਣ, ਹੋਲਸੇਲ ਰੇਟਾਂ 'ਤੇ ਮਿਲ ਜਾਣ, ਤਾਂ ਅੱਜ ਆਪਾਂ ਤੁਹਾਨੂੰ ਇੱਦਾਂ ਦੀ ਸ਼ੌਪ ਦੇ ਉੱਪਰ ਲੈ ਕੇ ਜਾਵਾਂਗੇ ਜਿੱਥੇ ਤੁਹਾਨੂੰ ਸਾਰੇ ਇਹ ਕੰਮ ਇੱਕੋ ਜਗ੍ਹਾ 'ਤੇ ਮਿਲ ਜਾਣਗੇ। ਇਹਨਾਂ ਕੋਲੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਕੋਈ ਵੀ ਤੁਸੀਂ ਡਿਜ਼ਾਈਨ ਤਿਆਰ ਕਰਵਾਉਣਾ ਉਹ ਤੁਸੀਂ ਕਰਵਾ ਸਕਦੇ ਹੋ। ਤਾਂ ਚੱਲਦੇ ਹਾਂ ਪਹਿਲਾਂ ਆਪਾਂ ਤੁਹਾਨੂੰ ਸ਼ੌਪ 'ਤੇ ਲੈ ਕੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਫੈਕਟਰੀ। ਪਹਿਲਾਂ ਆਪਾਂ ਚੱਲਦੇ ਹਾਂ ਸ਼ੌਪ 'ਤੇ। ਤੁਸੀਂ ਸਰਹੰਦੀ ਗੇਟ ਐਂਟਰ ਹੋ ਕੇ ਸ਼ੌਪ 'ਤੇ ਪਹੁੰਚਣਾ ਜੀ। ਤੁਸੀਂ ਬਿਲਕੁਲ ਸਰਹੰਦੀ ਗੇਟ ਐਂਟਰ ਹੋ ਕੇ ਸਿੱਧਾ ਜਾਣਾ ਅਤੇ ਸਿੱਧੇ ਜਾ ਕੇ ਤੁਸੀਂ ਖੱਬੇ ਮੁੜ ਜਾਣਾ, ਠੀਕ ਹੈ ਜੀ। ਖੱਬੇ ਮੁੜ ਕੇ ਇੱਕ ਸ਼ੌਪ ਛੱਡ ਕੇ ਤਾਂ ਬਾਈ ਉਹਨਾਂ ਦੀ ਜਿਹੜੀ ਸ਼ੌਪ ਆ ਜਾਊਗੀ। ਤਾਂ ਚੱਲਦੇ ਹਾਂ, ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਦਿਖਾਵਾਂਗੇ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਪ੍ਰੋਪਰ ਮੈਂ ਸ਼ੇਅਰ ਕਰ ਦੂੰ, ਤੁਸੀਂ ਕੰਟੈਕਟ ਕਰਕੇ ਗੱਲ ਕਰਕੇ ਵੀ ਬਾਈ ਉਹਨਾਂ ਨਾਲ ਸ਼ੌਪ 'ਤੇ ਪਹੁੰਚ ਸਕਦੇ ਹੋ। ਐਡਰੈਸ ਤੁਸੀਂ ਸਮਝ ਗਏ ਹੋਗੇ। ਇੱਥੋਂ ਤੁਸੀਂ ਖੱਬੇ ਮੁੜਨਾ ਤਾਂ ਇੱਥੋਂ ਇੱਕ ਸ਼ੌਪ ਛੱਡ ਕੇ ਜਿਹੜੀ ਬਾਈ ਉਹਨਾਂ ਦੀ ਸ਼ੌਪ ਆ ਜਾਣੀ ਹੈ। ਤਾਂ ਆਪਾਂ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਉਣੀ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਇਹਨਾਂ ਦੀ ਫੈਕਟਰੀ, ਜਿੱਥੇ ਸਾਰਾ ਇਹਨਾਂ ਦਾ ਕੰਮ ਹੁੰਦਾ, ਜਿੱਥੇ ਸਾਰੇ ਸੂਟ ਖੁਦ ਤਿਆਰ ਕਰਦੇ ਆ, ਉਹ ਤੁਹਾਨੂੰ ਸਾਰਾ ਆਪਾਂ ਕੰਮ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਸ਼ੌਪ 'ਤੇ ਜਿਹੜਾ ਬਾਈ ਉਹਨੇ ਸੂਟ ਤਿਆਰ ਕਰਕੇ ਇੱਥੇ ਲੈ ਕੇ ਆਉਂਦੇ ਨੇ, ਜਿਹੜੇ ਸੇਲ ਵਾਸਤੇ ਨਾ ਬਿਲਕੁਲ ਘੱਟ ਰੇਟਾਂ 'ਤੇ ਤੁਹਾਨੂੰ ਮਿਲਣਗੇ। ਤਾਂ ਆਹ ਇਹਨਾਂ ਦੀ ਸ਼ੌਪ ਆ ਗਈ ਹੈ ਜੀ। ਚਲੋ ਜੀ, ਸ਼ੌਪ 'ਤੇ ਆਪਾਂ ਪਹੁੰਚ ਗਏ, ਬਾਬੂ ਫੈਸ਼ਨ ਬੁਟੀਕ। ਬਾਕੀ ਇੱਥੇ ਹਰ ਤਰ੍ਹਾਂ ਦਾ ਵਰਕ ਹੁੰਦਾ, ਜਿਵੇਂ ਹੈ ਨਾ ਬੋਰਡ ਦੇ ਉੱਪਰ ਲਿਖਿਆ ਤੁਸੀਂ ਪੜ੍ਹ ਸਕਦੇ ਹੋ। ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਕਲੈਕਸ਼ਨ। ਇਸ ਤੋਂ ਬਾਅਦ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ ਫੈਕਟਰੀ 'ਤੇ, ਤੁਹਾਨੂੰ ਦਿਖਾਵਾਂਗੇ ਸਾਰਾ ਜਿਹੜਾ ਕੰਮ ਆਪ ਹੀ ਖੁਦ ਕਰਦੇ ਨੇ। ਤਾਂ ਚੱਲਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਉਂਦੇ ਹਾਂ। ਤੁਸੀਂ ਆਹ ਸਾਰੇ ਸੂਟ ਦੇਖ ਸਕਦੇ ਹੋ ਨਾ, ਤੇ ਇਹ ਬਾਈ ਉਹਨਾਂ ਨੇ ਸਾਰੇ ਆਪ ਤਿਆਰ ਕੀਤੇ ਹੋਏ ਨੇ। ਜਿਵੇਂ ਆਹ ਸਾਰਾ ਸੂਟ ਲਓ ਵੀ, ਸਾਰਾ ਵਰਕ ਕੀਤਾ ਸੂਟ ਨਾ।
ਤਾਂ ਤੁਸੀਂ ਵਰਕ ਤੇ ਨਿਗਾਹ ਮਾਰ ਸਕਦੇ ਹੋ। ਤੇ ਆਪਣਾ ਬਾਈ ਨਾ ਡਿਜ਼ਾਈਨਰ ਆ ਸਾਰਾ, ਤੇ ਸਾਰਾ ਖੁਦ ਜਿਹੜਾ ਕੰਮ ਆਪ ਤਿਆਰ ਕਰਦੇ ਨੇ। ਤੇ ਹੁਣ ਚੱਲਾਂਗੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਲਓ।
ਜਿੱਦਾਂ ਉਹ ਡੰਮੀ ਵਾਲਾ ਜਿਹੜਾ ਪੀਸ ਆ ਨਾ ਆਪਣਾ ਲੱਗਿਆ ਹੋਇਆ, ਇਹ ਦੋ ਹੀ ਪੀਸ ਅਸੀਂ ਕਸਟਮਰ ਨੂੰ ਭੇਜਣੇ ਨੇ, ਸਾਡਾ ਬੁਕਿੰਗ ਦੇ ਪੀਸ ਗਏ ਹੋਏ ਨੇ ਇਹ।
ਹਾਂਜੀ ਹਾਂਜੀ। ਠੀਕ ਆ ਜੀ।
ਇਹਦੇ ਵਿੱਚ ਇੱਕ ਉਹ ਬਾਹਰ ਲੱਗਿਆ ਹੋਇਆ, ਇੱਕ ਇਹ, ਦੋ ਹੀ ਪੀਸ ਜਾਣੇ ਆ ਆਪਣੇ।
ਠੀਕ ਆ ਜੀ।
ਹੁਣ ਜਿੱਦਾਂ ਇਹ ਹੈਂਡ ਵਰਕ ਦੇ ਪੀਸ ਆ ਗਏ ਸਾਡੇ, ਆ ਵੀ ਹੈਂਡ ਵਰਕ ਦੇ ਪੀਸ ਆ।
ਅੱਛਾ ਜੀ, ਇਹ ਟੋਟਲੀ ਹੈਂਡ ਵਰਕ ਆ ਗਿਆ ਜੀ।
ਟੋਟਲ ਹੈਂਡ ਵਰਕ, ਮਸ਼ੀਨੀ ਆਰੀ ਵਿਦ ਹੈਂਡ ਦੇ ਵੀ।
ਠੀਕ ਆ, ਠੀਕ ਆ ਜੀ। ਲਓ ਜੀ, ਵਰਕ ਤੁਸੀਂ ਚੈੱਕ ਕਰ ਸਕਦੇ ਹੋ ਨਾ ਸੂਟ ਦਾ।
ਹੁਣ ਜਿਹੜੇ ਆਪਣੇ ਆਲੇ ਦੁਆਲੇ ਦੋ ਚਾਰ ਦੁਕਾਨਦਾਰ ਹੈਗੇ ਵੀ ਨੇ ਹੋਰ ਆਲੇ ਦੁਆਲੇ ਸਾਡੇ ਜਿੰਨੇ ਵੀ ਨੇ ਨਾ, ਉਹਨਾਂ ਦਾ ਕੰਮ ਕੀ ਹੈ?
ਹਾਂਜੀ ਹਾਂਜੀ ਹਾਂਜੀ।
ਸਿਰਫ ਉਰੇ ਮਾਲ ਬੁੱਕ ਕਰਦੇ ਨੇ, ਉਹ ਜਾ ਕੇ ਤਕਰੀਬਨ 40-50% ਸਾਡੀ ਫੈਕਟਰੀ 'ਚ ਜਾਂਦਾ ਜਾਂ ਫਿਰ ਆਲੇ ਦੁਆਲੇ ਕੰਮ ਕਰਾਉਂਦੇ ਨੇ।
ਠੀਕ ਆ ਜੀ।
ਸਾਡੀ ਆਪਣੀ ਮੈਨੂਫੈਕਚਰਿੰਗ ਸਿਰਫ ਇਕੱਲੀ ਓਨਲੀ ਕਿਲੇ ਵਾਲਿਆਂ ਦੀ ਸਿਰਫ ਇੱਕ ਸਾਡੀ ਹੈ, ਬਾਊ ਫੈਸ਼ਨ ਬੁਟੀਕ ਵਾਲਿਆਂ ਦੀ ਮੈਨੂਫੈਕਚਰਿੰਗ ਸਿਰਫ ਮੇਰੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਉਰੇ ਆਲੇ ਦੁਆਲੇ ਹੋਰ ਜਿਹੜੇ ਬੰਦੇ ਹੈਗੇ ਵੀ ਨੇ, ਉਹਨਾਂ ਦਾ ਸਿਸਟਮ ਆ ਸਿਰਫ ਉਹ ਮਾਲ ਬੁੱਕ ਕਰਦੇ ਨੇ, ਮਾਲ ਬੁੱਕ ਕਰਨ ਤੋਂ ਬਾਅਦ ਉਹ ਜਾ ਕੇ ਬਾਹਰ ਹੋਰ ਬੰਦਿਆਂ ਨੂੰ ਉਹ ਕਰਦੇ ਨੇ।
ਹਾਂਜੀ। ਅੱਛਾ ਜੀ।
ਅਸੀਂ ਉਹੀ ਚੱਕਰ ਦੇ ਮਾਰੇ ਨੇ ਅਸੀਂ ਆਪਣਾ ਕਾਊਂਟਰ ਇੱਕ ਮੇਨ ਆਪਣੀ ਫੈਕਟਰੀ ਤੋਂ ਇਲਾਵਾ ਅਸੀਂ ਕਾਊਂਟਰ ਆਪਦਾ ਇੱਕ ਖੋਲ੍ਹਿਆ ਕਿ ਤੁਸੀਂ ਤੁਹਾਡਾ ਕਸਟਮਰ ਦਾ ਵੱਧ ਤੋਂ ਵੱਧ ਅਸੀਂ ਹੋਰ ਫਾਇਦਾ ਕਰ ਸਕੀਏ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਵੀ ਜਿਹੜੀ ਚੀਜ਼ ਤੁਸੀਂ ਜਾਣੀ ਕਿ ਜਾ ਕੇ ਜਿਹੜਾ ਵਿੱਚੋਂ ਵਿਚੋਲੇ ਨੇ ਤੁਹਾਡੇ ਵਿਚੋਲੇ ਅਸੀਂ ਬਾਹਰ ਕੱਢਤੇ ਤੇ ਸਾਡਾ ਆਪਦਾ ਸਿਰਫ ਸਪੈਸ਼ਲ ਤੁਹਾਡਾ ਡਾਇਰੈਕਟ ਬੰਦਾ ਪਹੁੰਚੇ ਜੀ।
ਠੀਕ ਆ ਜੀ। ਵੀ ਡਾਇਰੈਕਟ ਬੰਦਾ ਤੁਹਾਡੇ ਕੋਲ ਪਹੁੰਚ ਜਾਵੇ। ਹਾਂ, ਠੀਕ ਆ, ਠੀਕ ਆ ਜੀ।
ਡਾਇਰੈਕਟ ਬੰਦਾ ਜਿੰਨਾ ਵੀ ਜਾਣੀ ਕਿ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਉਹਨੂੰ ਅਸੀਂ 20%, 10% ਨਹੀਂ, 5% ਨਹੀਂ, 20% ਤੋਂ 25% ਤੱਕ ਅਸੀਂ ਆਪ ਡਿਸਕਾਊਂਟ ਦਵਾਂਗੇ, ਜਿਹੜੀ ਤੁਹਾਡੀ ਵੀਡੀਓ ਦੇਖ ਕੇ ਸਾਡਾ ਕਲਿੱਪ ਸਾਡੇ ਕੋਲ ਲੈ ਕੇ ਆਊਗਾ ਜਿਹੜੇ ਵੀ ਜਾਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਲਓ ਜੀ, ਤੁਸੀਂ ਵੀਡੀਓ ਨਾ ਸਕਰੀਨਸ਼ਾਟ ਲੈ ਆਇਓ ਬਾਈ ਉਹਨਾਂ ਕੋਲੇ। ਲਓ ਵੀ।
ਔਰ ਆਪਣੇ ਜਿੱਦਾਂ ਕਿ ਉਹਨਾਂ ਹੈਂਡ ਵਰਕ ਦੇ ਪੀਸ ਨੇ, ਦੇਖੋ ਸਾਡੀ ਆਪਣੀ ਸਾਰੀ ਆਪਣੀ ਮੇਰੀ ਆਪਣੀ ਮੈਨੂਫੈਕਚਰਿੰਗ ਹੈ।
ਹਾਂਜੀ ਹਾਂਜੀ।
ਅਸੀਂ ਕੋਈ ਵੀ ਚੀਜ਼, ਹੁਣ ਤੁਸੀਂ ਉਹ ਫੈਕਟਰੀ ਆਪਾਂ ਜਾ ਕੇ ਆਏ ਆ, ਠੀਕ ਹੈ ਜੀ।
ਲਓ ਵੀ, ਸਾਰੇ ਬਾਈ ਉਹਨਾਂ ਨੇ ਆਪ ਤਿਆਰ ਕੀਤੇ ਹੋਏ ਨੇ ਨਾ। ਹਾਂਜੀ ਹਾਂਜੀ, ਆਪਾਂ ਦਿਖਾਈ ਵੇ ਸਾਰੀ।
ਹੁਣ ਤੁਹਾਨੂੰ ਉਹ ਪੀਸ ਸਾਰੇ ਅਸੀਂ ਦਿਖਾਈ ਨੇ, ਉੱਥੇ ਸਾਰੇ ਤਿਆਰ ਹੁੰਦੇ, ਉੱਥੇ ਮਾਲ ਤਿਆਰ ਹੋ ਰਿਹਾ ਫੈਕਟਰੀ ਦੇ ਵਿੱਚ, ਸਾਰਾ ਮਾਲ ਆਪਣੀ ਫੈਕਟਰੀ ਦਾ।
ਲਓ ਜੀ। ਹੂੰ। ਵੈਸੇ ਇਹ ਚੀਜ਼ ਕੋਈ ਮਤਲਬ ਦੇਖੀ ਵੀ ਨਹੀਂ ਮਤਲਬ ਨਾ, ਕਿਉਂਕਿ ਬਹੁਤ ਕਸਟਮਰ ਦੇ ਵੀ ਕਹਿੰਦੇ ਵੀ ਅਸੀਂ ਮਲੇਰਕੋਟਲੇ ਸੂਟ ਤਿਆਰ ਕਰਾਉਣੇ ਹੈਂਡ ਵਰਕ ਦੇ।
ਹਾਂਜੀ ਹਾਂਜੀ, ਉਹ ਬਾਈ ਪਤਾ ਗੱਲ ਕੀ ਆ, ਕੁਛ ਜਾਣੀ ਕਿ ਉਹ ਦੇਖ ਕੇ ਫਸ ਜਾਂਦੇ ਨੇ ਵਿਚਾਰੇ ਬੰਦੇ ਗੱਲਾਂ ਦੇ ਵਿੱਚ ਆ ਕੇ।
ਹਾਂ ਹਾਂ।
ਪਿੰਡਾਂ ਵਾਲੇ ਲੋਕ ਬਹੁਤ ਜ਼ਿਆਦਾ ਜਾਣੀ ਕਿ ਸ਼ਰੀਫ ਹੁੰਦੇ ਨੇ ਇਸ ਚੀਜ਼ ਦੇ ਵਿੱਚ, ਹੈ ਨਾ ਜੀ, ਕਿ ਸਾਡੇ ਜਿਹੜੇ ਬੰਦੇ ਕੋਈ ਵੀ ਨੇ ਉਹ ਚੀਜ਼ ਇਹ ਚੀਜ਼ ਦੇਖਦੇ ਨੇ, ਬਸ ਉਹਨਾਂ ਨੂੰ ਗੱਲਾਂ 'ਚ ਲੈ ਕੇ ਗੱਲਾਂ ਦੇ ਆੜ ਦੇ ਵਿੱਚ ਆ ਜਾਂਦੇ ਨੇ, ਵੀ ਉਹ ਕਦੇ ਵੀ ਉਹ ਚੀਜ਼ ਗਲਤਫਹਿਮੀ ਦਾ ਸ਼ਿਕਾਰ ਨਾ ਹੋਣ ਕਿ ਉਸ ਬੰਦੇ ਦਾ ਸਾਡਾ ਆਪਣਾ ਅਸੀਂ ਵੀਡੀਓ ਵੀ ਇਹਦੇ ਕਰਕੇ ਤਾਂ ਹੀ ਨਾਲ ਪਈ ਹੈ ਵੀ ਫੈਕਟਰੀ ਸਾਡੀ ਆਪਣੀ ਆ।
ਲਓ ਵੀ। ਹਾਂਜੀ ਹਾਂਜੀ। ਸਹੀ ਗੱਲ ਆ। ਲਓ ਵੀ। ਹੂੰ। ਤੇ ਬਾਕੀ ਤੁਸੀਂ। ਹਾਂਜੀ ਹਾਂਜੀ।
ਅਸੀਂ ਉਹਨਾਂ ਲੋਕਾਂ ਵਾਂਗੂ ਨਹੀਂ ਵੀ ਜਾਣੀ ਕਿ ਦਿਖਾਵਾਂਗੇ ਕਿਸੇ ਹੋਰ ਦੀ ਫੈਕਟਰੀ, ਅਸੀਂ ਆਪਣੀ ਫੈਕਟਰੀ ਉਹਦੇ ਉੱਪਰ ਸਾਡੇ ਫਲੈਕਸ ਵਗੈਰਾ ਤੁਹਾਨੂੰ ਸਾਰਾ ਤੁਹਾਨੂੰ ਅਸੀਂ ਆਪਣੇ ਤਰੀਕੇ ਨਾਲ ਤੁਹਾਨੂੰ ਦਿਖਾਏ, ਠੀਕ ਹੈ ਨਾ।
ਸਹੀ। ਹਾਂਜੀ ਹਾਂਜੀ। ਲਓ ਵੀ। ਆਹ ਦੇਖ ਸਕਦੇ ਹੋ ਸਾਰਾ ਨਾ ਕੰਮ ਤੁਸੀਂ ਬਾਈ ਉਹਨਾਂ ਦਾ।
ਹੁਣ ਆਹ ਦੇਖੋ ਸਾਡਾ ਕੰਮ ਦੇਖੋ ਤੁਸੀਂ, ਸਿਰਫ ਕੰਮ ਸਲਾਮਾ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ ਨਹੀਂ ਬਾਈ ਜੀ ਹੈਗੀ ਵੀ ਅਸੀਂ ਵੀ ਬਾਹਰੋਂ ਪਰਚੇਜ ਕਰ ਲੈ ਕੇ ਜਾਣੀ ਕਿ ਮਾਲ ਤੁਹਾਨੂੰ ਉਹ ਕਰਾਂਗੇ।
ਲਓ, ਠੀਕ ਹੈ ਜੀ।
ਤੁਹਾਨੂੰ ਸਾਰਾ ਇੱਕ ਇੱਕ ਡਿਜ਼ਾਈਨ ਜਿਹੜਾ ਚੱਕ ਕੇ ਦਵਾਂ।
ਤੇ
ਆਹ ਦੇਖੋ ਬਾਈ ਜੀ ਪੀਸ
ਹਾਂਜੀ। ਤੇ ਵਰਕ ਚੈੱਕ ਕਰੋ ਨਾ ਸਾਰਾ ਤੁਸੀਂ। ਲਓ।
ਦੇਖੋ,
ਤੇ ਆਹ ਦੇਖੋ ਸਾਰਾ। ਲਓ ਵੀ, ਆਹ ਦੇਖੋ ਵਰਕ ਸਾਰਾ।
ਸਾਰੇ ਜਾਣੀ ਕਿ ਉਹਦੇ ਵਿੱਚ ਹੋਏ। ਹੁਣ ਤੁਹਾਨੂੰ ਆਹ ਪੀਸ ਨੇ, ਅਸੀਂ ਹੁਣ ਇਹ ਵੀਡੀਓ ਦੇ ਵਿੱਚ ਇਹ ਨਹੀਂ ਕਹਿੰਦੇ ਹੈਗੇ ਵੀ ਜੀ ਇੰਨੇ ਰੇਟ ਇੰਨੇ ਦੇ ਵਿੱਚ ਦਵਾਂਗੇ, ਇੰਨਾ ਰੇਟ ਉਹ 'ਚ ਦਵਾਂਗੇ।
ਹਾਂਜੀ ਹਾਂਜੀ।
ਜਦੋਂ ਸਾਹਮਣੇ ਸਾਡਾ ਫੋਨ ਤੇ ਉੱਤੇ ਸਾਡੇ ਕੋਲ ਵੀਡੀਓ ਲੈ ਕੇ ਆਓ, ਚੈੱਕ ਕਰਾਓ, ਤੁਹਾਨੂੰ ਰੇਟ ਆਪਣੇ ਆਪ ਬੈਠ ਕੇ ਆਪਾਂ ਜਿਹੜੀ ਮੌਕੇ ਦੇ ਉੱਤੇ ਕਰਾਂਗੇ।
ਲਓ ਵੀ। ਲਓ ਵੀ, ਦੇਖੋ ਸਾਰਾ ਵਰਕ।
ਹੁਣ ਆਹ ਦੇਖੋ, ਆਹ ਵਾਲੇ ਪੀਸ ਹੈ, ਹੁਣ ਆਹ ਪੀਸ ਭਾਰੀ ਸੂਟ ਹੈ,
ਹਾਂਜੀ।
ਲਓ ਜੀ।
ਇਹ ਵੀ ਅਸੀਂ ਪੀਸ ਤੁਹਾਨੂੰ ਓਨਲੀ ਜਾਣੀ ਕਿ ਸਿਰਫ ਬਹੁਤ ਘੱਟ ਰੇਟ ਦੇ ਵਿੱਚ ਤਿਆਰ ਕਰਕੇ ਦੇ ਸਕਦੇ ਹਾਂ।
ਠੀਕ ਆ ਜੀ।
ਬਿਲਕੁਲ ਓਰੀਜਨਲ ਚੀਜ਼ਾਂ ਲਾ ਕੇ।
ਲਓ ਜੀ।
ਅਰਜਨ ਦੀ ਕਰੇਬ ਲੱਗੂਗੀ, ਚਨੂਨ ਦਾ ਦੁਪੱਟਾ ਲਾਵਾਂਗੇ ਆਪਾਂ ਟਾਈ ਡਾਈ ਦਾ ਉਹ ਕਰਕੇ।
ਹਾਂਜੀ। ਠੀਕ ਆ ਜੀ।
ਜਿਸ ਤਰ੍ਹਾਂ ਵੀ ਕੋਈ ਵੀ ਚੀਜ਼ ਤੁਹਾਨੂੰ ਜ਼ਰੂਰਤ ਆ, ਅਸੀਂ ਦਵਾਂਗੇ ਤੁਹਾਨੂੰ।
ਹਾਂਜੀ।
ਚਲੋ, ਇਹਦੇ ਵਿੱਚ ਹੋਰ ਡਿਜ਼ਾਈਨ।
ਤੇ ਆਹ ਆ ਗਿਆ ਜੀ ਡਿਜ਼ਾਈਨ ਨਾ।
ਹੁਣ ਸਾਡੇ
ਤੇ ਬਾਕੀ ਵਰਕ ਚੈੱਕ ਕਰੋ ਸਾਰਾ। ਲਓ।
ਸਾਰੇ ਚੀਜ਼ਾਂ ਸਾਡੀਆਂ ਆਪਣੀਆਂ ਤਿਆਰ ਕਰੀਆਂ ਹੋਈਆਂ ਚੀਜ਼ਾਂ ਨੇ।
ਹਾਂਜੀ, ਆਹ ਦੇਖੋ ਸਾਰਾ ਇੱਧਰ।
ਅਸੀਂ ਇਹ ਚੀਜ਼ਾਂ ਨੇ ਕੋਈ ਵੀ ਸਾਡੇ ਕੋਲ ਰੈਡੀਮੇਡ ਚੀਜ਼ ਇਸ ਦੁਕਾਨ ਦੇ ਵਿੱਚੋਂ ਦੇਖਣ ਨੂੰ ਨਹੀਂ ਮਿਲੂਗੀ।
ਓਕੇ ਓਕੇ
ਹੁਣ ਆਹ ਪੀਸ ਦੇਖੋ ਮਸ਼ੀਨੀ ਆਰੀ ਦੇ।
ਲਓ ਜੀ, ਹੁਣ ਤੁਹਾਨੂੰ ਮਸ਼ੀਨੀ ਆਰੀ ਦਿਖਾ।
ਆਹ ਹੈਂਡ ਵਰਕ ਦਿਖਾਇਆ ਜੀ, ਆਹ ਤੁਹਾਨੂੰ ਮਸ਼ੀਨੀ ਆਰੀ ਵਿਦ ਹੈਂਡ।
ਹਾਂਜੀ। ਇਹ ਕਿਹੜਾ ਕੱਪੜਾ ਹੁੰਦਾ ਵੀਰੇ?
ਇਹ ਵੀਰ ਜੀ ਔਰਗੰਜਾ ਲੱਗੀ ਹੋਈ ਹੈ ਗਲੌਸ ਵਾਲੀ ਹੈ ਜੀ।
ਔਰਗੈਂਜਾ, ਓਕੇ। ਲਓ ਜੀ, ਔਰਗੈਂਜਾ ਦਾ ਕੱਪੜਾ ਹੋਊਗਾ ਨਾ।
ਆਹ ਆਪਣੀ ਸ਼ਰਟ ਆ ਗਈ ਜੀ, ਆਹ ਨਾਲ ਬਾਟਮ ਆ ਗਈ ਔਰ ਆਹ ਦੁਪੱਟਾ ਫੋਰ ਸਾਈਡ।
ਠੀਕ ਆ ਜੀ। ਓਕੇ।
ਆਹ ਦੁਪੱਟਾ ਆਪਣਾ ਫੋਰ ਸਾਈਡ ਬਣਿਆ ਹੋਊਗਾ।
ਤੇ ਆਪਣਾ ਦੁਪੱਟਾ ਆ ਗਿਆ। ਲਓ ਜੀ।
ਬਹੁਤ ਘੱਟ ਰੇਟਾਂ ਦੇ ਵਿੱਚ ਨੇ ਜੀ, ਮਸ਼ੀਨੀ ਆਰੀ ਵਿਦ ਹੈਂਡ।
ਠੀਕ ਆ ਜੀ।
ਪੂਰੇ ਮਲੇਰਕੋਟਲੇ ਦੀ ਗਰੰਟੀ ਹੋਊਗੀ। ਜੇ ਸਾਡੇ ਨਾਲੋਂ ਕੋਈ ਘੱਟ ਦੇ ਦਾਵੇ, ਸਾਡੇ ਨਾਲ ਕੋਈ ਘੱਟ ਦੇ ਦਾਵੇ, ਇਸ ਚੀਜ਼ ਨੂੰ ਅਸੀਂ ਜ਼ਿੰਮੇਵਾਰ ਬੈਠੇ ਹਾਂ।
ਲਓ ਜੀ। ਹਾਂਜੀ। ਠੀਕ ਆ ਜੀ।
ਸਾਡੀ ਆਪਣੀ ਮੈਨੂਫੈਕਚਰਿੰਗ ਔਰ ਕੱਪੜਾ ਵੀ ਮੈਂ ਉਹ ਨਹੀਂ ਲਾ ਰਿਹਾ ਵੀ ਜਾਣੀ ਕਿ ਉਰੋਂ ਬਾਹਰੋਂ ਅਸੀਂ ਲੋਕਲ ਲੈ ਕੇ ਕੱਪੜਾ ਲਾ ਰਹੇ ਹਾਂ, ਲੋਕਲ ਕੱਪੜਾ ਨਹੀਂ ਲਾਉਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਆਹ ਦੇਖੋ, ਉਰੇ ਆਪਣੇ ਔਰਗੰਜਾ, ਔਰਗੰਜਾ ਦੇ ਵਿੱਚ ਆਪਣੀ ਬਾਟਮ ਆ ਗਈ ਜੀ, ਇਹਦੇ ਨਾਲ ਆਹ ਦੁਪੱਟਾ ਜੀ।
ਲਓ ਵੀ, ਆਹ ਦੇਖੋ। ਹਾਂਜੀ। ਲਓ, ਬਾਟਮ ਆ ਗਈ।
ਮੈਂ ਤਾਂ ਜ਼ਿਆਦਾਤਰ ਜਾਣੀ ਕਿ ਆਪਣੇ,
ਬਾਕੀ ਵੀਰੇ ਸਭ ਤੋਂ ਵੱਡੀ ਗੱਲ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਨਾ, ਕੋਈ ਬੰਦਾ ਕਹਿੰਦਾ ਮੈਂ ਵਰਕ ਘੱਟ ਲੈਣਾ, ਵਰਕ ਵੱਧ ਲੈਣਾ।
ਹਾਂਜੀ ਹਾਂਜੀ, ਉਹ ਸਾਰਾ ਕਰਾ ਸਕਦੇ ਨੇ, ਜਿੰਨਾ ਵੀ ਜਿਸ ਤਰ੍ਹਾਂ ਵੀ ਕਸਟਮਰ ਦਾ ਉਹ ਹੋਣਾ ਉਸ ਤਰ੍ਹਾਂ ਹੀ ਹੋਣਾ।
ਹਾਂ ਜੀ। ਹਾਂ ਜੀ।
ਕਿ ਉਰੇ ਮੈਂ ਜਾਣੀ ਕਿ ਬਹੁਤ ਜਾਣੀ ਕਿ ਤਕਰੀਬਨ ਮੈਂ ਘੱਟ ਰਹਿਣਾ ਦੁਕਾਨ ਤੇ, ਤੇ ਮੈਂ ਜ਼ਿਆਦਾ ਫੈਕਟਰੀ ਹੁੰਦਾ।
ਲਓ ਜੀ। ਹਾਂ ਹਾਂ। ਹੂੰ ਹੂੰ।
ਉਰੇ ਮੇਰੇ ਭਾਈ ਸਾਹਿਬ ਛੋਟੇ ਬੈਠਦੇ ਨੇ, ਅਸੀਂ ਦੋਨੇ ਭਾਈ ਸਾਹਿਬ ਉਰੇ ਹੁੰਨੇ ਆ ਵੀ ਜਾਣੀ ਕਿ ਕਿਤੇ ਮੈਂ ਆ ਗਿਆ, ਕਿਤੇ ਚਲਿਆ ਗਿਆ, ਵੀ ਜ਼ਿਆਦਾਤਰ ਦੁਕਾਨ ਤੇ ਉੱਤੇ ਤੁਹਾਨੂੰ ਇਹੀ ਮਿਲਣਗੇ।
ਠੀਕ ਆ ਜੀ। ਲਓ ਜੀ। ਠੀਕ ਆ ਜੀ। ਹਾਂਜੀ ਹਾਂਜੀ। ਲਓ ਜੀ। ਲਓ ਜੀ, ਤੁਸੀਂ ਆਪਦੇ ਅਕੋਰਡਿੰਗ ਵੀ ਨਾ ਬਾਈ ਉਹਨਾਂ ਤੋਂ ਤਿਆਰ ਕਰਾ ਸਕਦੇ ਹੋ।
ਹਾਂਜੀ, ਵੀਡੀਓ
ਬਾਈ ਨੇ ਦੱਸਿਆ ਵੀ ਮਤਲਬ ਕੋਈ ਕਹਿੰਦਾ ਵਰਕ ਘੱਟ ਪਾਉਣਾ, ਕੋਈ ਕਹਿੰਦਾ ਵੱਧ ਪਾਉਣਾ ਨਾ, ਜਿੰਨਾ ਵੀ,
ਜਿੰਨਾ ਵੀ ਕਰਾਉਣਾ ਹੋਵੇ।
ਕਿਸੇ ਵੀ ਤਰ੍ਹਾਂ ਦਾ ਵਰਕ ਹੋਵੇ, ਕਿਸੇ ਵੀ ਤਰ੍ਹਾਂ ਦਾ ਵਰਕ ਲੈਣਾ ਚਾਹੁੰਦੇ ਹੋ।
ਹਾਂ, ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਜਿਵੇਂ ਮਰਜ਼ੀ, ਜਿਹੜਾ ਤੁਹਾਡਾ ਦਿਲ ਕਰਦਾ ਉਹ ਤਿਆਰ ਕਰਾ, ਜਿਹੜਾ ਮਰਜ਼ੀ ਡਿਜ਼ਾਈਨ ਹੋਵੇ, ਕੋਈ ਡਿਜ਼ਾਈਨ ਦਾ ਨਹੀਂ ਹੈਗਾ।
ਹੁਣ ਆਹ ਦੇਖੋ ਕਰੇਬ ਵਾਲੇ ਪੀਸ ਹੋ ਗਏ,
ਲਓ ਵੀ, ਕਰੇਬ ਵਾਲਾ ਆ ਗਿਆ ਜਿਵੇਂ ਨਾ।
ਕਰੇਬ ਦੇ ਉੱਤੇ ਮਸ਼ੀਨੀ ਆਰੀ ਵਿਦ ਹੈਂਡ ਹੈ, ਇਹਦੇ ਨਾਲ ਦੁਪੱਟਾ ਵੀ ਲੱਗਿਆ ਹੋਇਆ।
ਠੀਕ ਆ ਜੀ। ਤੇ
ਔਰ ਆਹ ਵਾਲੇ ਡਿਜ਼ਾਈਨਿੰਗ ਦੇਖੋ, ਆ ਵਿਛਾਓ ਜੀ।
ਹਾਂਜੀ।
ਆਹ ਸ਼ਰਟ ਹੈ ਜਿਹਦੇ ਨਾਲ ਆਪਾਂ ਦੁਪੱਟਾ ਵੀ ਉਹ ਕਰਾਂਗੇ।
ਲਓ ਵੀ, ਆਹ ਦੇਖੋ ਸਾਰਾ।
ਸਾਰੇ ਨਵੇਂ ਨਵੇਂ ਤੁਹਾਨੂੰ ਡਿਜ਼ਾਈਨਿੰਗ ਦਵਾਂਗੇ ਜੀ, ਜਿਸ ਤਰ੍ਹਾਂ ਵੀ ਕਸਟਮਰ ਦੀ ਆਪ ਮੇਨ ਚੋਇਸ ਹੋਊਗੀ।
ਠੀਕ ਆ ਜੀ।
ਠੀਕ ਹੈ ਜੀ। ਹੁਣ ਆਹ ਦੇਖੋ,
ਹਾਂਜੀ।
ਅਸੀਂ ਮਾਲ ਲੋਕਲ ਮਾਲ ਨਹੀਂ ਲਾਉਂਦੇ ਹੈਗੇ, ਸਾਰਾ ਮਾਲ ਸਾਡਾ ਜਾਣੀ ਕਿ ਲੱਗੂ ਓਰੀਜਨਲ ਲਾ ਕੇ ਕੁਛ ਹੈ, ਜਾਂ ਅਰਜਨ ਦੀ ਕਰੇਬ ਲੱਗੇਗੀ ਜਾਂ ਲੁਧਿਆਣੇ ਦੇ ਵਿੱਚ ਦੀਵਾਨ ਸਿੰਘ ਬਤਰਾ ਔਰ ਉਹਦਾ ਮਾਲ ਅਸੀਂ ਬਹੁਤ ਆਪਦੇ ਆਪ ਨੂੰ ਵਧੀਆ ਮੰਨਦੇ ਹਾਂ, ਤੁਹਾਨੂੰ ਜਾਂ ਮਾਲ ਉਹਦਾ ਮਿਲੇਗਾ ਬਾਈ ਜੀ।
ਹਾਂਜੀ। ਅੱਛਾ ਜੀ। ਠੀਕ ਆ ਜੀ।
ਹਾਂ, ਆਹ ਚੀਜ਼ ਦੇਖੋ,
ਆਹ ਲਓ ਜੀ, ਆਹ ਦੇਖੋ ਸਾਰਾ।
ਸਾਰੀ ਡਿਜ਼ਾਈਨਿੰਗ ਅਲੱਗ-ਅਲੱਗ ਜਿੰਨੇ ਵੀ ਨੇ।
ਹਾਂਜੀ।
ਚਾਹੇ ਇੱਕ ਇੱਕ ਡਿਜ਼ਾਈਨ ਦੇ ਤੁਸੀਂ 10-10 ਪੀਸ ਛੱਡੋ, 20-20 ਪੀਸ ਛੱਡੋ, ਜਿੰਨੇ ਵੀ ਕਹੋਗੇ ਇੱਕ ਹਫ਼ਤੇ ਬਾਅਦ ਟਾਈਮ ਲੈ ਕੇ ਤੁਹਾਨੂੰ ਉਸ ਤੋਂ ਬਾਅਦ ਅਸੀਂ ਡਿਲੀਵਰ ਕਰ ਦਾਂਗੇ।
ਹਾਂ, ਉਹ ਤਾਂ
ਇੱਕ ਹਫ਼ਤੇ ਦੇ ਅੰਦਰ ਅੰਦਰ ਡਿਲੀਵਰੀ ਦਿੰਦੇ ਹਾਂ ਜੀ।
ਲਓ ਵੀ, ਇੱਕ ਹਫ਼ਤੇ 'ਚ ਬਾਈ ਕਹਿੰਦਾ ਵੀ ਤੁਹਾਨੂੰ ਸੂਟ ਦੇ ਦਾਂਗੇ ਹਨਾ, ਜਿਹੜਾ ਵੀ ਤੁਸੀਂ ਤਿਆਰ ਕਰਾਉਣਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਕੰਮ ਬਾਈ ਉਹਨਾਂ ਦਾ ਹਨਾ, ਤੁਹਾਨੂੰ ਆਪਾਂ ਦਿਖਾਤਾ।
ਬਾਕੀ ਆ ਮਾਲ ਦਾ ਸੀਜ਼ਨ ਸਾਡੇ ਕੋਲ ਆਪਣੇ ਆਪਣੇ ਸਟਾਕ ਉੱਪਰ ਪਿਆ ਹੈ।
ਤੇ ਬਾਕੀ ਆਹ ਸਾਰਾ ਇੱਧਰ ਪਿਆ ਹਨਾ,
ਹਾਂਜੀ, ਆਹ ਸਾਰੇ ਪੀਸ ਇੱਧਰ ਲੱਗੇ ਹੋਏ ਨੇ, ਬਾਕੀ ਹੈਂਡ ਵਰਕ ਵਾਲਾ ਮਾਲ ਲੱਗਿਆ ਹੋਇਆ।
ਤੇ ਉਹ ਪਏ ਨੇ ਸਾਰੇ ਉੱਧਰ। ਲਓ ਵੀ।
ਪੂਰੇ ਬਾਦਲੇ ਦਾ ਕੰਮ ਬਹੁਤ ਘੱਟ ਕਰਦੇ ਨੇ ਸਾਡੇ ਕੋਲ। ਆਹ ਬਾਦਲੇ ਦੇ ਵਿੱਚ ਕੁਝ ਪੀਸ ਅਸੀਂ ਤਿਆਰ ਕਰਾਏ ਨੇ,
ਅੱਛਾ ਜੀ, ਦਿਖਾਉਣੇ ਆ ਜੀ।
ਜਿੱਦਾਂ ਹੁਣ ਆਹ ਪਲੇਨ ਪੀਸ ਪਏ ਨੇ ਇੱਧਰ, ਦੁਪੱਟਾ ਵੀ ਆਪਣੇ ਕੋਲ ਹਰੇਕ ਤਰ੍ਹਾਂ ਦਾ ਪਊਗਾ, ਮਿਲਣਾ ਤੁਹਾਨੂੰ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਜਿੱਦਾਂ ਹੁਣ ਪ੍ਰਿੰਟ ਬੇਸ ਹੋ ਗਏ ਜਾਂ ਫਿਰ ਆਹ ਪਫ ਥ੍ਰੈਡ ਦਾ ਕੰਮ ਹੋ ਗਿਆ ਆਪਣਾ।
ਲਓ ਜੀ, ਠੀਕ ਆ ਜੀ।
ਹਾਂਜੀ, ਆਹ ਚੀਜ਼ ਨੂੰ ਬਾਦਲਾ ਕਹਿੰਦੇ ਨੇ ਜੀ।
ਅੱਛਾ, ਆ ਨਹੀਂ ਹੈ।
ਆਹ ਜਿਹੜੀ ਚਮਕ ਆ ਰਹੀ ਹੈ ਨਾ ਜੀ, ਇਹਨੂੰ ਬਾਦਲੇ ਦਾ ਕੰਮ ਕਹਿੰਦੇ ਨੇ।
ਹਾਂਜੀ ਹਾਂਜੀ, ਠੀਕ ਆ ਜੀ।
ਇਹ ਬਹੁਤ ਘੱਟ ਲੋਕ ਕੰਮ ਕਰਦੇ ਨੇ ਉਰੇ ਆਪਣੇ।
ਲਓ ਵੀ,
ਅਸੀਂ ਇਹ ਵੀ ਜਾਣੀ ਕਿ ਤੁਹਾਨੂੰ ਕਸਟਮਰ ਨੂੰ ਜਿਹੜਾ ਰੇਟ ਜਾਣੀ ਕਿ ਦੁਕਾਨਦਾਰ ਲਾ ਕੇ ਦੋ, ਉਹਦੇ ਨਾਲੋਂ ਫਿਰ ਵੀ ਹੋਰ ਵੀ ਅਸੀਂ ਘੱਟ ਦੇਵਾਂਗੇ ਜੀ।
ਠੀਕ ਆ, ਠੀਕ ਆ ਜੀ।
ਇਹ ਬਾਦਲੇ ਵਾਲਾ ਪੀਸ ਹੈ ਜੀ, ਇਹ ਲੋਕ ਘੱਟ ਬਣਾਉਂਦੇ ਨੇ ਜੀ ਇਹਨੂੰ ਬਹੁਤ ਜ਼ਿਆਦਾ, ਇਹ ਜਾਣੀ ਕਿ ਬਣਦਾ ਨਹੀਂ ਹੈ।
ਲਓ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ,
ਉਹ ਅਸੀਂ ਆਪ ਤਿਆਰ ਕਰਾਂਗੇ। ਅਸੀਂ ਫਿਰ ਵੀ ਜਾਣੀ ਕਿ ਆਮ ਲੋਕਾਂ ਨਾਲੋਂ ਵੀ, ਆਮ ਦੁਕਾਨਦਾਰਾਂ ਨਾਲੋਂ ਤੁਹਾਨੂੰ ਜਾਣੀ ਕਿ ਬਹੁਤ ਜ਼ਿਆਦਾ, ਅਸੀਂ ਇਹ ਨਹੀਂ ਕਹਿੰਦੇ ਵੀ ਜਾਣੀ ਕਿ ਅੱਧਾ ਰੇਟ ਦੇਵਾਂਗੇ ਘਟਾ ਕੇ ਉਹਨਾਂ ਨਾਲ ਉਹ ਕਰਾਂਗੇ ਵੀ ਅਸੀਂ ਬਹੁਤ ਜ਼ਿਆਦਾ ਉਹਨਾਂ ਰੇਟ ਦਾ ਵਿੱਚ ਫਰਕ ਪਾ ਕੇ ਅਸੀਂ ਤੁਹਾਨੂੰ ਚੀਜ਼ ਸਾਡੇ ਕੋਲ ਹੋਲਸੇਲ ਦੇ ਵਿੱਚ ਰੇਟਾਂ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਮਾਲ ਚੁੱਕੋ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਤੇ ਬਾਕੀ ਤਕਰੀਬਨ ਬਾਕੀ ਆਹ ਸਾਰੇ ਇੱਧਰ ਨਾ ਸਾਰਾ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਸਾਰਾ ਬਾਈ ਉਹਨਾਂ ਨੇ ਆਪ ਤਿਆਰ ਕੀਤਾ ਹੋਇਆ।
ਹਲੇ ਆਪਾਂ ਜਾਣੀ ਕਿ ਆਪਣੀ ਓਪਨਿੰਗ 1 ਤਰੀਕ ਤੋਂ ਹੀ ਕਰੀ ਹੈ ਨਾ ਆਪਾਂ ਨੇ, 1 ਫਰਵਰੀ ਤੋਂ, ਔਰ ਪਰਮਾਤਮਾ ਦੀ ਕਿਰਪਾ ਦੇ ਨਾਲ, ਮਾਲਕ ਦੀ ਮਿਹਰ ਹੈ ਕਿ ਸਾਨੂੰ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਹੈ।
ਹਾਂਜੀ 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 ਹਾਂਜੀ। ਲਓ ਜੀ, ਆਹ ਦੇਖੋ, ਮੇਨ ਤਾਂ ਮਤਲਬ ਕੀ ਹੈ ਵੀ ਜਿਹੜਾ ਬੰਦਾ ਚਾਹੁੰਦਾ ਵੀ ਹੈ ਨਾ ਵੀ ਅਸੀਂ ਯਾਰ ਇੱਦਾਂ ਤਿਆਰ ਕਰਾਉਣਾ, ਉਹ ਚੀਜ਼ ਅੱਜ ਤੁਹਾਨੂੰ ਦਿਖਾਤੀ ਆਪਾਂ ਨੇ।
ਹਾਂ, ਮੇਰਾ ਖੁਦ, ਹਾਂਜੀ, ਹੁਣ ਮੇਰਾ ਬੁਟੀਕ ਮੇਨ ਇੱਕ ਸਰਨੇਟੇ ਹੈ ਜੀ, ਸਰਨੇਟੇ ਮੇਰਾ ਆਪਣਾ ਬੁਟੀਕ ਹੈ।
ਹੂੰ, ਠੀਕ ਆ ਜੀ। ਹਾਂਜੀ,
ਅਸੀਂ ਉਹਨੂੰ ਜਾਣੀ ਕਿ ਨਾਮ ਕੀ ਦਾ ਸੀਰਤ ਬੁਟੀਕ, ਔਰ ਥੱਲੇ ਲਿਖਿਆ ਹੈ ਬਾਬੂ ਐਂਡ ਮੈਨੂਫੈਕਚਰਿੰਗ ਹੋਲਸੇਲ ਰੇਟ।
ਠੀਕ ਹੈ ਜੀ, ਠੀਕ ਹੈ ਜੀ।
ਉਹ ਤੇ ਵੀ ਸਾਡੇ ਮੈਡਮ ਅਸੀਂ ਆਪ ਬਿਠਾਈ ਹੋਈ ਆ ਆਪਣੀ ਆ। ਇਹ ਨਹੀਂ ਹੈਗਾ ਵੀ ਜਾਣੀ ਕਿ ਸਾਡੇ ਕੰਮ ਸਾਡੇ ਬ੍ਰਾਂਚਾਂ ਵੀ ਕੁਝ ਹੈਗੀਆਂ ਨੇ, ਸਿਰਫ ਸਾਡੇ ਮੇਨ ਅਸੀਂ ਸ਼ੁਰੂ ਅਸੀਂ ਉੱਥੇ ਹੀ ਕਰਿਆ ਮੋਹਾਲੀ ਦੇ ਵਿੱਚ, ਸਰਨੇਟਾ ਉਹ ਉੱਥੇ ਮੇਨ ਸਰਨੇਟੇ ਦੇ ਵਿੱਚ ਜੀ।
ਓਕੇ ਸਰ। ਹਾਂਜੀ ਹਾਂਜੀ, ਠੀਕ ਆ ਜੀ, ਠੀਕ ਹੈ ਜੀ। ਹਾਂਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਅੱਜ ਆਪਾਂ ਤੁਹਾਨੂੰ ਬਾਈ ਨਾਲ ਸਾਰਾ ਆਪਾਂ ਕੰਮ ਦਿਖਾਤਾ, ਤੇ ਜਿਹੜਾ ਵੀ ਕੋਈ ਚਾਹੁੰਦਾ ਨਾ ਵੀ ਮੈਂ ਇੱਦਾਂ ਦਾ ਸੂਟ ਤਿਆਰ ਕਰਾਉਣਾ, ਤਾਂ ਇੱਕ ਵਾਰ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ।
ਔਰ ਕਿਸੇ ਨੇ ਕਈ ਮੈਂ ਗੱਲ ਕਰਨੀ ਭੁੱਲ ਗਿਆ ਸੀ ਵੀ ਜੇ ਕਿਸੇ ਭੈਣ ਨੇ ਕਿਸੇ ਨੇ ਬੁਟੀਕ ਕੋਈ ਨਵਾਂ ਤਿਆਰ ਕਰ ਰਹੇ ਨੇ, ਕੋਈ ਬੁਟੀਕਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਨਾ ਕਿਸੇ ਨੇ ਵੀ, ਉਹ ਬੇਫਿਕਰ ਹੋ ਕੇ ਸਾਡੇ ਨਾਲ ਇੱਕ ਵਾਰ ਰਾਬਤਾ ਕਰੋ।
ਹਾਂਜੀ, ਠੀਕ ਆ ਜੀ,
ਹੋਲਸੇਲ ਤੋਂ ਵੀ ਹੋਲਸੇਲ ਰੇਟ ਜਿਹੜਾ ਹੋਰ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਲਾ ਕੇ ਅਸੀਂ ਬਹੁਤ ਘੱਟ ਮਾਰਜਨ ਦੇ ਉੱਤੇ ਕੰਮ ਕਰਕੇ ਅਸੀਂ ਉਹਨਾਂ ਨੂੰ ਚੀਜ਼ ਅਸੀਂ ਦੇ ਸਕਦੇ ਹਾਂ ਕਿ ਸਾਡਾ ਫਰਜ਼ ਹੈ ਕਿ ਅਸੀਂ ਉਸ ਨਵੇਂ ਬੰਦੇ ਨੂੰ, ਦੇਖੋ ਜਿਵੇਂ ਸਾਨੂੰ ਕਿਸੇ ਨੇ ਸਟੈਂਡ ਕਰਿਆ ਕਿ ਅਸੀਂ ਵੀ ਉਹਨਾਂ ਨੂੰ ਸਟੈਂਡ ਕਰ ਸਕਦੇ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਲਓ ਵੀ, ਜੇ ਤੁਸੀਂ ਆਪਦਾ ਕੰਮ ਵੀ ਸ਼ੁਰੂ ਕਰਨਾ ਤਾਂ ਉਹ ਵੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡੀ ਪੂਰੀ ਹੈਲਪ ਕਰਨਗੇ ਹੈ ਨਾ। ਤੇ ਤੁਹਾਡਾ ਕੋਈ ਮੰਨ ਲਓ ਤੁਸੀਂ ਬੁਟੀਕ ਕਰਨੀ ਹੈ ਜਾਂ ਕੋਈ ਵੀ ਸੂਟਾਂ ਦਾ ਨਵਾਂ ਕੰਮ ਸ਼ੁਰੂ ਕਰਨਾ, ਤਾਂ ਜ਼ਰੂਰ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਆ ਵੀ ਜੇ ਤੁਸੀਂ ਮਲੇਰਕੋਟਲੇ ਸ਼ਹਿਰ 'ਚ ਹੈਂਡ ਵਰਕ ਦੇ ਸੂਟ ਤਿਆਰ ਕਰਾਉਣੇ ਆਪਦੇ ਅਕੋਰਡਿੰਗ, ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ ਇੱਕ ਵਾਰ।
ਹਾਂਜੀ, ਨੰਬਰ ਸਾਡੇ ਜਾਣੀ ਕਿ ਇੱਕ ਨੰਬਰ ਮੇਰੇ ਕੋਲ ਹੀ ਚੱਲੇਗਾ ਅਕਬਰ ਅਲੀ ਬਰਾੜ ਮੇਰਾ ਨਾਮ ਆ, ਇਧਰ ਨਦੀਮ ਅਖਤਰ ਜੀ, ਇਹਨਾਂ ਕੋਲ ਇਹਨਾਂ ਦਾ ਆਪਦਾ ਨੰਬਰ ਚੱਲਦਾ ਹੋਊਗਾ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਦੋਵੇਂ ਨੰਬਰ ਸਾਡੇ ਜਾਣੀ ਕਿ ਦੋਨੇ ਭਰਾਵਾਂ ਕੋਲ 24 ਘੰਟੇ ਦੇ ਵਿੱਚ ਕਦੋਂ ਵੀ ਫੋਨ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਪਲੀਜ਼ ਇੱਕ ਰਿਕੁਐਸਟ ਇਹ ਹੈ ਕਿ ਜਾਣੀ ਕਿ ਰਾਤ ਨੂੰ 12 ਵਜੇ ਤੱਕ, ਸਵੇਰ ਨੂੰ 10 ਵਜੇ ਤੋਂ ਬਾਅਦ ਫੋਨ ਪਲੀਜ਼ ਕਰਿਓ ਕਿ 10 ਵਜੇ ਤੋਂ ਪਹਿਲਾਂ ਅਸੀਂ ਫੋਨ ਕਿਸੇ ਦਾ ਵੀ ਆਨਸਰ ਕਰਦੇ ਨਹੀਂ, ਨਾ ਕਰਨਾ ਨਾ ਕਰਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਔਰ ਅਸੀਂ ਪਲੀਜ਼ ਇਹ ਹੈ ਵੀ ਜਾਣੀ ਕਿ ਅਸੀਂ ਰਾਤ ਨੂੰ ਜਾਣੀ ਕਿ ਬਹੁਤ ਜਾਣੀ ਕਿ ਲੇਟ ਸੌਣ ਕਰਕੇ ਪੰਗਾ ਪੈ ਜਾਂਦਾ ਜੀ, ਫਿਰ ਸਵੇਰ ਨੂੰ ਸਾਡੀ ਨੀਂਦ ਨਹੀਂ ਪੂਰੀ ਹੋ ਰਹੀ।
ਹਾਂਜੀ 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 ਹਾਂਜੀ।
ਕਿ ਜਾਣੀ ਕਿ 10 ਵਜੇ ਤੋਂ ਬਾਅਦ ਜਦੋਂ ਮਰਜ਼ੀ ਫੋਨ ਕਰੋ, 10 ਵਜੇ ਤੋਂ ਪਹਿਲਾਂ ਫੋਨ ਨਾ ਕਰਿਓ।
ਠੀਕ ਆ ਜੀ।
ਰਾਤ ਨੂੰ ਚਾਹੇ 12 ਵਜੇ ਤੱਕ, ਜਦੋਂ ਮਰਜ਼ੀ 12 ਵਜੇ ਫੋਨ ਕਰ ਲਓ, ਅਸੀਂ ਤਾਂ ਵੀ ਆਨਸਰ ਦੇਵਾਂਗੇ।
ਠੀਕ ਆ ਜੀ।
ਠੀਕ ਹੈ ਵੀਰ।
ਲਓ ਜੀ। ਲਓ ਜੀ, ਆਪਾਂ ਤੁਹਾਨੂੰ ਸਾਰੇ ਸੂਟ ਦਿਖਾਤੇ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫੈਕਟਰੀ ਵਿੱਚ, ਤੁਹਾਨੂੰ ਸਾਰਾ ਆਪਾਂ ਕੰਮ ਦਿਖਾਉਂਦੇ ਹਾਂ। ਸਾਰਾ ਜਿਹੜਾ ਹੈਂਡ ਵਰਕ ਬਾਈ ਹੁਣੀ ਆਪ ਕਰਦੇ ਨੇ, ਸਾਰਾ ਮਸ਼ੀਨੀ ਵਰਕ ਜਿੰਨਾ ਵੀ ਸਾਰਾ ਵਰਕ ਆ ਸਾਰਾ ਆਪ ਕਰਦੇ ਨੇ। ਸਾਰਾ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ। ਤੇ ਜਿਵੇਂ ਇੱਧਰ ਵੀ ਤਿਆਰ ਹੋ ਰਿਹਾ ਸੂਟ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਟੋਟਲੀ ਹੈਂਡ ਵਰਕ ਦਾ ਸੂਟ ਤਿਆਰ ਹੋ ਰਹੇ ਨੇ ਤੇ ਤੁਸੀਂ ਆਪਣੇ ਅਕੋਰਡਿੰਗ ਸਾਰਾ ਤਿਆਰ ਕਰਾ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ।
ਹੁਣ ਆਪਣੇ ਕੋਲ ਜਿੱਦਾਂ ਕਿ ਹੈਂਡ ਵਰਕ ਦੇ ਪੀਸ ਆਹ ਦੇਖੋ, ਆਹ ਵਾਲੇ ਤਿਆਰ ਕਰੇ ਹੋਏ ਆ।
ਹਾਂਜੀ। ਲਓ ਜੀ, ਇਹ ਮਤਲਬ ਇਹ ਕਸਟਮਰ ਦੇ ਅਕੋਰਡਿੰਗ ਹੋਇਆ ਜੀ।
ਇਹ ਸਾਡੇ ਸਾਰਾ ਆਪਣੇ ਹੱਥੀਂ ਕੰਮ, ਇਹ ਕਸਟਮਰ ਦੇ ਅਕੋਰਡਿੰਗ ਹੈ ਜਿਹੜਾ ਜਾਣੀ ਕਿ ਡਿਮਾਂਡ ਤੇ ਆਪਣੇ ਕੋਲ ਕਸਟਮਰ ਦਾ ਆਉਂਦੀ ਹੈ, ਫਿਰ ਉਹਦੇ ਹਿਸਾਬ ਦੇ ਨਾਲ ਆਪਾਂ ਉਹ ਕਰਾ ਸਕਦੇ ਹਾਂ।
ਠੀਕ ਆ, ਠੀਕ ਆ ਜੀ। ਲਓ ਜੀ, ਜਿੰਨਾ ਕੁ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਨਾ, ਉਨਾ ਕੁ ਵੀ ਕਰਾ ਸਕਦੇ ਹੋ, ਜਿਵੇਂ ਆਹ ਤਿਆਰ ਹੋਇਆ ਸੂਟ।
ਬਾਕੀ ਸਾਰਾ ਮਾਲ ਆਪਣਾ ਜਾਣੀ ਕਿ ਤਕਰੀਬਨ ਦੁਕਾਨ ਤੇ ਉੱਤੇ ਸਾਰਾ ਮਾਲ ਅਸੀਂ ਭੇਜਿਆ ਹੋਇਆ।
ਠੀਕ ਆ ਜੀ।
ਸਾਰੀ ਬੁਕਿੰਗ ਆਪਣੀ ਦੁਕਾਨ ਤੇ, ਫੈਕਟਰੀ ਦੇ ਉੱਤੇ ਬੁਕਿੰਗ ਆਪਾਂ ਉਰੇ ਘੱਟ ਕਰਦੇ ਹਾਂ।
ਓਕੇ ਓਕੇ ਜੀ।
ਹਾਂਜੀ, ਜਿੱਦਾਂ ਆਹ ਪੀਸ ਦੇਖੋ, ਬਹੁਤ ਪਿਆਰਾ ਬਣਿਆ ਹੋਇਆ।
ਲਓ ਵੀ ਤੁਸੀਂ ਹੈ ਨਾ ਆਹ ਸਾਰਾ ਦੇਖ ਸਕਦੇ ਹੋ। ਲਓ ਵੀ ਆਹ ਵਰਕ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਵਰਕ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ। ਲਓ ਜੀ।
ਕੰਮ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਆਪਣਾ ਵੀਰ ਜੀ, ਕੁਆਲਿਟੀ ਦੇ ਨਾਲ ਅਸੀਂ ਬਿਲਕੁਲ ਨਹੀਂ ਕਰਦੇ।
ਠੀਕ ਆ, ਠੀਕ ਆ ਜੀ।
ਜੋ ਸਾਡਾ ਯਾਨੀ ਕਿ ਅਸੀਂ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਦੇ ਉੱਤੇ ਕੰਮ ਕਰ ਰਹੇ ਹਾਂ, ਔਰ ਅਸੀਂ ਸਿਰਫ ਆਪਣਾ ਨਾਮ ਚਮਕਾਉਣ ਦੇ ਚੱਕਰ ਦੇ ਵਿੱਚ ਆ ਵੀ ਅਸੀਂ ਆਪਣਾ ਨਾਮ ਸਾਡਾ ਵਧੀਆ ਚੱਲੇ।
ਠੀਕ ਆ ਜੀ। ਠੀਕ ਆ ਜੀ।
ਔਰ ਦੇਖੋ ਕੁਆਲਿਟੀ ਆ, ਕੁਆਲਿਟੀ ਦੇ ਵਿੱਚ ਕੋਈ ਸਾਡਾ ਕਿਸੇ ਨਾਲ ਵੀ ਅਸੀਂ ਉਹ ਨਹੀਂ ਹੈ ਸਾਡਾ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਉਸ ਤੋਂ ਅੱਗੇ ਵੀ ਵਰਕ ਹੋ ਰਿਹਾ, ਇਹ ਕਿਹੜਾ ਵਰਕ ਹੋ ਰਿਹਾ ਜੀ?
ਇਹ ਪਫ ਥ੍ਰੈਡ ਦਾ ਵਰਕ ਹੈ ਜੀ ਇਹ।
ਠੀਕ ਆ ਜੀ।
ਇਹ ਪਫ ਥ੍ਰੈਡ ਦੇ ਵਿੱਚ ਆਪਣਾ ਯਾਨੀ ਕਿ ਇਹਨੂੰ ਅਲੱਗ ਹੈ ਜੀ।
ਹਾਂਜੀ।
ਉਹ ਵਾਲਾ ਹੈਗਾ ਆਪਣਾ ਜਿੰਨੀ ਤਾਂ ਵਾਲੀ ਮਸ਼ੀਨ ਤੇ, ਆਹ ਵਾਲਾ ਇਹ ਮਸ਼ੀਨੀ ਆਰੀ ਵਿਦ ਹੈਂਡ ਦਾ ਕੰਮ ਆ।
ਇਹ ਮਸ਼ੀਨ, ਠੀਕ ਆ, ਇਹ ਮਸ਼ੀਨੀ ਆਰੀ ਦੇ ਵਿੱਚ ਹੈਂਡ ਹੋ ਗਿਆ। ਤੇ ਇਹ ਵਾਲਾ ਜੀ?
ਹਾਂਜੀ, ਆ ਵੀ ਜੀ ਮਸ਼ੀਨੀ ਆਰੀ ਵਿਦ ਹੈਂਡ ਹੈ।
ਠੀਕ ਆ ਜੀ।
ਬਾਕੀ ਆ ਮੇਰੇ ਕੋਲ ਉੱਪਰ ਆਪਣੇ ਮਸ਼ੀਨਾਂ ਹੋਰ ਵੀ ਕਾਰੀਗਰ ਚੱਲ ਰਹੇ ਨੇ।
ਹਾਂਜੀ ਹਾਂਜੀ, ਆਹ ਤੁਹਾਨੂੰ ਵਰਕ ਦਿਖਾ ਦਈਏ ਇੱਕ ਵਾਰ ਨਾ ਸਾਰਾ। ਲਓ
ਆਹ ਪਿੱਛੇ ਪਫ ਥ੍ਰੈਡ ਦਾ ਪੀਸ ਬਣ ਰਹੇ ਨੇ, ਇਹ ਇਸ ਤਰ੍ਹਾਂ ਪੀਸ ਬਣਦੇ ਨੇ ਜੀ ਇਹ।
ਤੇ ਲਓ ਵੀ ਆਹ ਹੋ ਰਿਹਾ, ਇਹ ਕਿਹੜਾ ਹੋ ਰਿਹਾ ਜੀ?
ਇਹ ਵੀ ਪਫ ਥ੍ਰੈਡ ਦਾ ਕੰਮ ਹੈ ਜੀ।
ਪਾਉ ਥ੍ਰੈਡ। ਠੀਕ ਆ ਜੀ। ਆਹ ਬਾਈ ਦਿਖਾਉਂਦਾ ਇੱਧਰ ਨਾ।
ਇੱਕ ਮਿੰਟ, ਆਹ ਦੇਖੋ, ਆਹ ਜਿੱਦਾਂ ਹੁਣ ਇਹ ਕਾਰੀਗਰ ਨੇ, ਇਹਨੇ ਇਹੀ ਤਿਆਰ ਕਰਦੇ ਨੇ।
ਤੇ ਹਾਂਜੀ। ਲਓ ਜੀ।
ਹੁਣ ਆਹ ਦੇਖੋ, ਸਾਡੇ ਕੋਲੇ 2 2 3 3 ਪੀਸ, 4 4 ਪੀਸ, ਸਾਰੇ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਤਿਆਰ ਕਰਾ ਸਕਦੇ ਹੋ।
ਠੀਕ ਹੈ। ਲਓ ਜੀ।
ਅਸੀਂ ਕਰਦੇ ਹਾਂ, ਸਾਡੇ ਇਕੱਠੇ ਹੋ ਕੇ ਮਾਲ ਜਾਂਦਾ ਆਪਣਾ, ਜਾਣੀ ਕਿ ਸਾਰਾ ਹੋਲਸੇਲ ਦਾ ਹੀ ਕੰਮ ਆ ਬਾਈ ਜੀ ਉਰੇ।
ਹਾਂਜੀ। ਠੀਕ ਆ ਜੀ। ਤੇ ਲਓ ਜੀ, ਆਹ ਹੋ ਰਹੀ ਹੈ ਇੱਧਰ ਨਾ।
ਹੁਣ ਆਹ ਪੀਸ ਅਸੀਂ ਆਪਣੇ ਤਿਆਰ ਕਰਦੇ ਹਾਂ।
ਹਾਂਜੀ।
ਹੁਣ ਆਹ ਦੇਖੋ, ਮਸ਼ੀਨੀ ਆਰੀ ਵਿਦ ਹੈਂਡ ਦੇ ਪੀਸ ਨੇ। ਜਿੱਦਾਂ ਸ਼ਰਟ ਬਣਾਤੀ, ਸ਼ਰਟ ਦੇ ਨਾਲ ਆ ਬਾਟਮ ਹੈ ਜੀ, ਜਿਹਨੂੰ ਸਲਵਾਰ ਆਪਾਂ ਕਹਿੰਦੇ ਆ।
ਹਾਂਜੀ। ਓਕੇ ਜੀ।
ਆ ਸਲਵਾਰ ਤੇ ਉੱਤੇ ਵੀ ਆਪਣਾ ਵਰਕ ਹੈ।
ਅੱਛਾ, ਇਹ ਵੀ ਇਹੀ ਵਰਕ ਆ ਗਿਆ ਜੀ। ਠੀਕ ਆ ਜੀ।
ਹਾਂਜੀ, ਇਹ ਪਫ ਮਸ਼ੀਨੀ ਆਰੀ ਹੈ ਜੀ, ਇਹ ਮਸ਼ੀਨੀ ਆਰੀ ਵਿਦ ਹੈਂਡ।
ਠੀਕ ਆ ਜੀ।
ਆਹ ਦੇਖੋ, ਆਹ ਚੀਜ਼ਾਂ ਅਸੀਂ ਇੱਦਾਂ ਤਿਆਰ ਕਰ ਰਹੇ ਹਾਂ।
ਲਓ ਜੀ।
ਤੁਹਾਨੂੰ ਸਾਰੀਆਂ ਚੀਜ਼ਾਂ ਸਾਡੇ ਕੋਲੋਂ ਅਲੱਗ-ਅਲੱਗ ਮਿਲਣਗੀਆਂ।
ਲਓ। ਠੀਕ ਆ ਜੀ।
ਹਾਂਜੀ,
ਓਕੇ।
ਲਓ
ਤੇ ਲਓ ਵੀ ਜਿਹੜੇ ਦੁਕਾਨ ਦੇ ਓਨਰ ਨੇ, ਉਹ ਬਾਈ ਹੁਣੀ ਆਪ ਸਾਰੇ ਕੰਮ ਕਰ ਰਹੇ ਨੇ। ਇਹ ਕੀ ਕੰਮ ਆ ਵੀਰੇ?
ਇਹ ਹੈ ਜੀ ਟ੍ਰੇਸਿੰਗ ਤਿਆਰ ਕਰ ਰਹੇ ਹਾਂ, ਜਿਹੜੀ ਆਪਣੀ ਮੇਨ ਡਿਜ਼ਾਈਨਿੰਗ ਆ ਨਾ।
ਹਾਂਜੀ।
ਅਸੀਂ ਉਹ ਗਲੀਆਂ ਮੈਂ ਆਪ ਗਲੀਆਂ ਪਾ ਕੇ, ਟਰੇਸ ਬਣਾ ਕੇ ਤੇ ਗਲੀਆਂ ਪਾ ਕੇ ਨਾ, ਉਹਨੇ ਡਿਜ਼ਾਈਨ ਫਿਰ ਅੱਗੇ ਜਾ ਕੇ ਅੱਡੇ ਦੇ ਉੱਤੇ ਛਪੂਗਾ।
ਠੀਕ ਆ ਜੀ।
ਮੈਂ ਹਾਂਜੀ, ਉਹ ਅਸੀਂ ਉਹ ਸਾਰਾ ਕੁਝ ਅਸੀਂ ਆਪ ਤਿਆਰ ਕਰਦੇ ਹਾਂ ਵੀ ਅਸੀਂ ਕੁਝ ਬਾਹਰੋਂ ਚੀਜ਼ਾਂ ਰੈਡੀਮੇਡ ਚੀਜ਼ਾਂ ਨਹੀਂ ਲੈਂਦੇ।
ਓਕੇ ਓਕੇ, ਠੀਕ ਆ ਜੀ।
ਤੇ ਜਿੱਦਾਂ ਹੁਣ ਇਹ ਡਿਜ਼ਾਈਨ ਤਿਆਰ ਹੋ ਗਿਆ, ਇਹਦੇ ਵਿੱਚ ਹੁਣ ਗਲੀਆਂ ਪਾ ਕੇ ਅਸੀਂ ਇਹ ਸਾਰਾ ਫਿਰ ਉਹਦੇ ਉੱਪਰ ਇਹਦੀ ਛਪਾਈ ਹੋਊਗੀ।
ਹਾਂਜੀ, ਠੀਕ ਆ ਜੀ। ਆਹ ਜਿਵੇਂ ਗਲੀਆਂ ਪੈ ਗਈਆਂ ਨਾ ਉੱਪਰ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਲਓ ਵੀ, ਲਓ ਵੀ, ਸਾਰੇ ਬਾਈ ਉਹਨਾਂ ਦਾ ਹਨਾ ਕੰਮ ਆਪਣਾ ਹੀ ਆ। ਤੇ ਮੈਂ ਤੁਹਾਨੂੰ ਇੱਧਰ ਦਿਖਾ ਵੀ ਦਿੰਦਾ ਸਾਰਾ ਇੱਧਰ। ਤੇ ਆਹ ਦੇਖੋ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਬਾਈ ਉਹਨਾਂ ਦਾ ਕੰਮ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਕੋਈ ਵੀ ਮੰਨ ਲਾ ਓਹਲਾ ਨਹੀਂ ਹੈਗਾ, ਸਾਰਾ ਤੁਹਾਡੇ ਸਾਹਮਣੇ ਜਿਹੜੀ ਚੀਜ਼ ਹੈਗੀ ਆ।
ਇਹ ਸਾਰਾ ਆਪਣੇ ਕਸਟਮਰਾਂ ਦਾ ਮਾਲ ਪਿਆ ਜੀ।
ਠੀਕ ਆ ਜੀ, ਆਹ ਸਾਰਾ ਕਸਟਮਰ ਦਾ ਮਾਲ ਪਿਆ ਜਿਹੜਾ ਹਨਾ ਭੇਜਣਾ, ਬਾਕੀ ਤੁਸੀਂ ਆਪਣੇ ਅਕੋਰਡਿੰਗ ਜੇ ਤਿਆਰ ਕਰਾਉਣਾ।
ਆਹ ਥੱਲੇ ਪਿਆ
ਤੇ ਜਿਵੇਂ ਆਪਾਂ ਤੁਹਾਨੂੰ ਨਾ ਸਾਰਾ ਬਾਈ ਉਹਨਾਂ ਕੰਮ ਦਿਖਾਇਆ, ਹੈਂਡ ਵਰਕ, ਮਸ਼ੀਨੀ ਵਰਕ, ਸਾਰਾ ਤੁਹਾਨੂੰ ਵਰਕ ਦਿਖਾਇਆ, ਤੇ ਉਹ ਵਰਕ ਹੋ ਕੇ ਸੂਟ ਰੈਡੀ ਹੋ ਕੇ ਇੱਥੇ ਆ ਰਹੇ ਆ ਫੈਕਟਰੀ ਦੇ ਵਿੱਚ ਨਾ। ਬਾਈ ਉਹਨਾਂ ਦੀ ਫੈਕਟਰੀ ਵਿੱਚ ਆਪਾਂ ਪਹੁੰਚੇ ਹੋਏ ਆ। ਤੇ ਕੱਪੜੇ ਵੀ ਤੁਸੀਂ ਆਪ ਤਿਆਰ ਦੇ ਦਿੰਦੇ ਹੋ ਕਸਟਮਰ ਨੂੰ ਜਿਵੇਂ ਨਾ?
ਇਹ। ਹਾਂਜੀ, ਇਹ ਸਾਰਾ ਜਿਹੜਾ ਬੇਸ ਪਿਆ, ਇਹ ਪਲੇਨ ਬੇਸ ਨੇ ਜਿੱਦਾਂ ਕਿ ਹੁਣ ਆਹ ਕਲਰ ਪਏ ਨੇ ਸਾਡੇ ਕੋਲ।
ਓਕੇ ਓਕੇ, ਆ ਪਲੇਨ ਫੈਬਰਿਕ ਆ ਗਿਆ ਸਾਰਾ ਨਾ। ਠੀਕ ਆ ਜੀ।
ਇਹ ਵੀ ਸਾਰੀ ਕੁਆਲਿਟੀ ਅਸੀਂ ਦੀਵਾਨ ਸਿੰਘ ਬਥਰੇ ਦਾ ਮਾਲ ਲਾਉਣੇ ਆ, ਅਸੀਂ ਕੁਆਲਿਟੀ ਹਲਕੀ ਨਹੀਂ ਲਾਉਂਦੇ, ਜਾਂ ਅਰਜਨ ਦੀ ਕਰੇਬ ਲਾਵਾਂਗੇ, ਇਦਾਂ ਦੇ ਸਾਰੇ ਬੇਸ ਵਧੀਆ ਲਾਉਣੇ ਆ।
ਠੀਕ ਆ ਜੀ। ਠੀਕ ਆ ਜੀ।
ਜਿੱਦਾਂ ਜੇ ਹੁਣ ਕਈ ਵਾਰ ਕਸਟਮਰ ਨੂੰ ਉਧਰੋਂ ਆਪਣੇ ਕੋਲ ਕਲਰ ਨਹੀਂ ਹੈਗਾ, ਫਿਰ ਅਸੀਂ ਇਹਦੇ ਵਿੱਚ ਅਸੀਂ ਡਾਈ ਕਰਵਾ ਦਿੰਦੇ ਹਾਂ, ਡਾਈ ਕਰਵਾ
ਹਾਂਜੀ ਹਾਂਜੀ, ਲਓ ਜੀ, ਡਾਈ ਵੀ ਮੰਨ ਲਾ ਕਿ ਤੁਹਾਨੂੰ ਇੱਕੋ ਚੀਜ਼ ਤੇ ਹਰ ਇੱਕ ਚੀਜ਼ ਮਿਲ ਜਾਣੀ ਆ ਤੁਸੀਂ ਜਿਹੜੀ।
ਹਰੇਕ ਚੀਜ਼। ਹੁਣ ਜਿੱਦਾਂ ਕਿ ਹੁਣ ਹੋਲਸੇਲ ਦੇ ਰੇਟ ਪੀਸ ਨੇ ਸਾਡੇ ਜੀ।
ਹਾਂਜੀ, ਠੀਕ ਆ ਜੀ।
ਹੁਣ ਜਿੱਦਾਂ ਹੋਲਸੇਲ ਵਾਲੇ ਪੀਸ ਬਣਦੇ ਨੇ, ਜਿੱਦਾਂ ਪਾਰਟੀਆਂ ਦਾ ਮਾਲ ਤਿਆਰ ਕਰਦੇ ਹਾਂ ਅਸੀਂ।
ਹਾਂਜੀ,
ਹੁਣ ਆਹ ਦੁਪੱਟਾ ਸੂਟ ਅਸੀਂ ਬਹੁਤ ਜਨਰਲ ਰੇਟ ਦੇ ਉੱਤੇ, ਇਹ ਸਿੱਧਾ ਅਸੀਂ ਵੀਡੀਓ ਦੇ ਉੱਤੇ ਨਹੀਂ ਇਸ ਰੇਟ ਨੂੰ ਦੇ ਸਕਦੇ, ਔਰ ਇਹ ਰੇਟ ਅਸੀਂ ਸਿਰਫ ਤੁਹਾਨੂੰ ਸਿੱਧਾ ਡਾਇਰੈਕਟ ਫੋਨ ਦੇ ਉੱਤੇ ਹੀ, ਸਾਡੇ ਨਾਲ ਫੋਨ ਦੇ ਉੱਤੇ ਕੰਟੈਕਟ ਕਰੋ ਕਿ ਫਿਰ ਅਸੀਂ ਤੁਹਾਡੇ ਨਾਲ ਕਲੀਅਰ ਕਰਾਂਗੇ ਸਾਰਾ ਕੁਝ।
ਲਓ ਵੀ। ਹਾਂਜੀ ਹਾਂਜੀ, ਲਓ ਜੀ। ਠੀਕ ਆ ਜੀ। ਤੇ ਹੁਣ ਚੱਲਦੇ ਹਾਂ ਆਪਾਂ ਤੁਹਾਨੂੰ ਪ੍ਰੋਪਰ ਬਾਈ ਨਾਲ ਐਡਰੈਸ ਦੱਸਾਂਗੇ ਸ਼ਾਪ ਦਾ ਹਨਾ।
ਹਾਂ, ਉਸ ਤੋਂ ਬਾਅਦ ਆ ਦੇਖੋ ਸਾਰਾ ਮਾਲ ਜਿੰਨਾ ਵੀ ਪਿਆ, ਸਾਰਾ ਮੇਰਾ ਹੋਲਸੇਲ ਦਾ ਮਾਲ ਹੈ।
ਹਾਂਜੀ, ਠੀਕ ਆ ਜੀ।
ਕੋਈ ਐਸੀ ਗੱਲ ਨਹੀਂ ਵੀ ਇਹਦੇ ਵਿੱਚ ਕੋਈ ਡੁਪਲੀਕੇਟ ਨਹੀਂ ਹੈ।
ਹਾਂ, ਲਓ ਵੀ।
ਹਾਂਜੀ, ਬਿਲਕੁਲ ਸਾਫ ਸੁਥਰਾ ਕੰਮ ਕਰਦੇ ਹਾਂ। ਆ ਦੇਖੋ।
ਤੇ ਸਭ ਤੋਂ ਵੱਡੀ ਗੱਲ ਆ ਵੀ ਕਿ ਮਾਨਤਾ ਪ੍ਰਾਪਤ ਆ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਬਹੁਤ ਹੀ ਸਸਤੇ ਤੇ ਵਧੀਆ ਹੈਂਡ ਵਰਕ ਦੇ ਸੂਟ ਦਿਖਾਇਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।